ਪਹਾੜਾਂ 'ਚ ਲਗਾਤਾਰ ਹੋ ਰਹੇ ਮੀਂਹ ਦਾ ਅਸਰ ਜਿੱਥੇ ਪੰਜਾਬ ਦੇ ਵਿੱਚ ਪੈ ਰਿਹਾ, ਇਸ ਤੋਂ ਪਹਿਲਾਂ ਵੀ ਤੁਹਾਨੂੰ ਕਈ ਵਾਰੀ ਜਾਣਕਾਰੀ ਅਸੀਂ ਸਾਂਝੀ ਕਰ ਚੁੱਕੇ ਹਾਂ। ਤਾਂ ਉੱਥੇ ਹੁਣ ਜੇਕਰ ਆਪਾਂ ਇਹ pong dam ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ pong dam ਹੁਸ਼ਿਆਰਪੁਰ ਇਹਨੂੰ ਲੈ ਕੇ ਵੀ ਅਦਾਰਾ hoshiarpurnews ਜਿਹੜੀ ਸਮੇਂ-ਸਮੇਂ ਤੇ ਤਾਜ਼ਾ ਜਾਣਕਾਰੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਦਾ ਰਹਿੰਦਾ ਹੈ। ਤੇ ਹੁਣ ਵੀ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ pong dam ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੋਂ ਹੁਣ ਦੋ ਫੁੱਟ ਉੱਪਰ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਬੀਬੀਐਮਬੀ ਵੱਲੋਂ pong dam ਦੇ ਮਹਾਰਾਣਾ ਪ੍ਰਤਾਪ ਝੀਲ ਦੇ ਜਿਹੜੇ ਬਵੰਜਾ ਗੇਟਾਂ ਦੇ ਵਿੱਚੋਂ ਚਾਲੀ ਗੇਟ ਖੋਲ੍ਹ ਕੇ ਪਾਣੀ ਨੂੰ ਉੱਥੋਂ ਛੱਡਿਆ ਜਾ ਰਿਹਾ ਤੇ ਜਿਸ ਦਾ ਅਸਰ ਹੈ ਜਿਹੜਾ ਉਹ ਬਿਆਸ ਦਰਿਆ ਤੇ ਪੈਂਦਾ ਦਿਖਾਈ ਦੇ ਰਿਹਾ ਹੈ। ਕਿਉਂਕਿ ਇਸ ਤੋਂ ਪਹਿਲਾਂ ਵੀ ਜਦੋਂ ਜਦੋਂ ਵੀ pong dam ਤੋਂ ਪਾਣੀ ਛੱਡਿਆ ਗਿਆ ਹੈ, ਗੇਟ ਫਲੱਡ ਗੇਟ ਖੋਲ੍ਹ ਕੇ, ਤਾਂ ਉਸ ਦਾ ਪ੍ਰਭਾਵ ਹੈ ਜਿਹੜਾ ਸਿੱਧੇ ਤੌਰ ਤੇ ਬਿਆਸ ਦਰਿਆ ਤੇ ਵੇਖਣ ਨੂੰ ਮਿਲ ਰਿਹਾ ਸੀ। ਤਾਂ ਕਿਉਂਕਿ ਲਗਾਤਾਰ ਪਹਾੜਾਂ ਦੇ ਵਿੱਚ ਹੋ ਰਹੀ ਬਾਰਿਸ਼ ਤੇ ਬੱਦਲ ਫਟਣ ਵਰਗੀਆਂ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ ਨੇ, ਉਹ ਲਗਾਤਾਰ ਚਿੰਤਾ ਦਾ ਵਿਸ਼ਾ ਬਣ ਰਹੀਆਂ ਨੇ। ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਨਾਲ ਬਹੁਤ ਸਾਰੇ ਪਿੰਡ ਆ ਜਿਹੜੇ ਜੂਝ ਰਹੇ ਨੇ। ਖਾਸ ਕਰ ਆਪਾਂ ਹੁਸ਼ਿਆਰਪੁਰ ਦੇ ਪਿੰਡ ਅਬਦੁੱਲਾਪੁਰ ਦੀ ਗੱਲ ਕਰ ਲਈਏ ਜਾਂ ਉਸ ਤੋਂ ਬਾਅਦ ਆਪਾਂ ਇਹ ਸੁਲਤਾਨਪੁਰ ਲੋਧੀ ਦੀ ਗੱਲ ਕਰ ਲਈਏ ਤਾਂ ਉੱਥੋਂ ਵੀ ਬਹੁਤ ਸਾਰੀਆਂ ਤਰਾਸਦੀ ਦੀਆਂ ਤਸਵੀਰਾਂ ਜਿਹੜੀਆਂ ਉਹ ਵੇਖਣ ਨੂੰ ਸਾਹਮਣੇ ਆਈਆਂ ਸਨ। ਖਾਸ ਕਰ ਇੱਕ ਤਾਂ ਵੀਡੀਓ ਜਿਹੜੀ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਇਹ ਕਰੋੜਾਂ ਦੀ ਕੋਠੀ ਹੈ ਜਿਹੜੀ ਕਿਸੇ ਜ਼ਿਮੀਂਦਾਰ ਦੀ, ਉਹ ਪਾਣੀ ਦੇ ਵਿੱਚ ਢਹਿ ਢੇਰੀ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇਹ ਕਾਫੀ ਜ਼ਿਆਦਾ ਹੋਰ ਵੀ ਤੇਜ਼ ਗਤੀ ਦੇ ਨਾਲ ਪਾਣੀ ਹੈ ਜਿਹੜਾ ਉਸ ਮਾਰਗ ਤੋਂ ਲੰਘਦਾ ਹੈ। ਸੋ ਉੱਥੇ ਹੀ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜੀਆਂ ਇਸ ਵਕਤ ਨਹਿਰਾਂ ਨੇ ਉਹ ਪੂਰੀਆਂ ਉਫਾਨ ਤੇ ਨੇ। ਖਾਸ ਕਰ ਆਪਾਂ pong dam ਦੀ ਗੱਲ ਕਰ ਲਈਏ ਤਾਂ ਲਗਾਤਾਰ ਬੀਬੀਐਮਬੀ ਵੱਲੋਂ pong dam ਦੇ ਜਿਹੜੇ ਉਹ ਸਪਿਲਵੇ ਗੇਟ ਖੋਲ੍ਹ ਕੇ ਜਾਂ ਫਲੱਡ ਗੇਟ ਖੋਲ੍ਹ ਕੇ ਲਗਾਤਾਰ ਉੱਥੋਂ ਇਹ ਪਾਣੀ ਛੱਡਿਆ ਜਾ ਰਿਹਾ, ਮਹਾਰਾਣਾ ਪ੍ਰਤਾਪ ਝੀਲ ਦੇ ਵਿੱਚ ਛੱਡਿਆ ਜਾ ਰਿਹਾ। ਕਿਉਂਕਿ pong dam ਦੀ ਆਪਾਂ ਜੇਕਰ ਕੁੱਲ ਸਮਰੱਥਾ ਦੀ ਗੱਲ ਕਰ ਲਈਏ ਤਾਂ ਚੌਦਾਂ ਸੌ ਤੋਂ ਲੈ ਕੇ ਚੌਦਾਂ ਸੌ ਦਸ ਫੁੱਟ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਜਿਹੜਾ ਇਹ ਖਤਰੇ ਦਾ ਨਿਸ਼ਾਨ ਹੈ ਤੇਰਾਂ ਸੌ ਅੱਸੀ ਕੁ ਫੁੱਟ ਦੇ ਲਗਭਗ ਉਸ ਨੂੰ ਮੰਨਿਆ ਜਾਂਦਾ। ਤੇ ਹੁਣ ਜੋ ਅੱਜ ਦੇ ਸਮੇਂ ਦੇ ਵਿੱਚ, ਮੌਜੂਦਾ ਸਮੇਂ ਦੇ ਵਿੱਚ ਉੱਥੇ ਪਾਣੀ ਦੀ ਜਿਹੜੀ ਉਹ ਮਾਤਰਾ ਤੇਰਾਂ ਸੌ ਬਿਆਸੀ ਫੁੱਟ ਦੇ ਕਰੀਬ ਹੈ ਜਿਹੜਾ ਉਹ pong dam ਦੀ ਜਿਹੜੀ ਉਹ ਇਹ ਸਮਰੱਥਾ ਹੈ ਪਾਣੀ ਦੀ ਪਹੁੰਚ ਚੁੱਕੀ ਹੈ। ਸੋ ਇਹ ਜਿਵੇਂ ਕਿ ਵੱਖ-ਵੱਖ ਮੀਡੀਆ ਅਦਾਰਿਆਂ ਵੱਲੋਂ ਵੀ ਚਲਾਇਆ ਜਾ ਰਿਹਾ ਕਿ pong dam ਦਾ ਜਿਹੜਾ ਪਾਣੀ ਦਾ ਪੱਧਰ ਹੈ ਖਤਰੇ ਦੇ ਨਿਸ਼ਾਨ ਤੋਂ ਦੋ ਫੁੱਟ ਉੱਪਰ ਨੂੰ ਹੁਣ ਉਹ ਵਹਿ ਰਿਹਾ। ਤੇ ਨਾਲ ਦੇ ਨਾਲ ਅਸੀਂ ਤਸਵੀਰਾਂ ਵੀ ਤੁਹਾਡੇ ਨਾਲ pong dam ਦੀਆਂ ਇਹ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਦੇ ਕਿ ਫਲੱਡ ਗੇਟ ਖੋਲ੍ਹ ਕੇ ਲਗਾਤਾਰ ਬੀਬੀਐਮਬੀ ਵੱਲੋਂ ਪਾਣੀ ਹੈ ਜਿਹੜਾ ਛੱਡਿਆ ਜਾ ਰਿਹਾ, ਜਿਸ ਤੋਂ ਬਾਅਦ ਮਹਾਰਾਣਾ ਪ੍ਰਤਾਪ ਝੀਲ ਦੇ ਵਿੱਚ ਪਾਣੀ ਪਹੁੰਚਦਾ ਤਾਂ ਉੱਥੋਂ ਬਵੰਜਾ ਗੇਟਾਂ ਦੇ ਵਿੱਚੋਂ ਲਗਾਤਾਰ ਚਾਲੀ ਦੇ ਕਰੀਬ ਗੇਟ ਜਿਹੜੇ ਇਸ ਵਕਤ ਜਿਹੜੇ ਉਹ ਬੀਬੀਐਮਬੀ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜੇ ਉਹ ਖੋਲ੍ਹੇ ਹੋਏ ਨੇ। ਤਾਂ ਉਸ ਤੋਂ ਬਾਅਦ ਪਾਣੀ ਹੈ ਜਿਹੜਾ ਵੱਖ-ਵੱਖ ਨਹਿਰਾਂ ਤੇ ਬਿਆਸ ਦਰਿਆ ਦੇ ਵਿੱਚ ਪਹੁੰਚਦਾ ਹੈ ਤੇ ਬਿਆਸ ਦਰਿਆ ਵੀ ਇਸ ਵਕਤ ਪੂਰੀ ਉਫਾਨ ਤੇ ਹੈ ਤੇ ਜਿਸ ਦਾ ਪ੍ਰਭਾਵ ਹੈ ਜਿਹੜਾ ਹੁਸ਼ਿਆਰਪੁਰ ਦੇ ਪਿੰਡਾਂ ਤੋਂ ਇਲਾਵਾ ਹੁਸ਼ਿਆਰਪੁਰ ਦੇ ਨਜ਼ਦੀਕੀ ਜ਼ਿਲ੍ਹਿਆਂ ਦੇ ਪਿੰਡਾਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ। ਤੇ ਇੱਕ ਅਹਿਮ ਜਿਹੜੀ ਗੱਲ ਹੈ ਕਿ ਜਦੋਂ ਤੱਕ ਹਿਮਾਚਲ ਦੇ ਵਿੱਚ ਮੀਂਹ ਅਤੇ ਬੱਦਲ ਫਟਣ ਵਰਗੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈਂਦੀਆਂ, ਉਦੋਂ ਤੱਕ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਖਤਰਾ ਉਦੋਂ ਤੱਕ ਪੰਜਾਬੀਆਂ ਦੇ ਸਿਰ ਤੇ ਵੀ ਜਾਂ ਪੰਜਾਬ ਦੇ ਸਿਰ ਤੇ ਵੀ ਉਹ ਮੰਡਰਾਉਂਦਾ ਰਹੇਗਾ।
Inspiring innovation, G N A University. Inspiring.